ਇੱਕ ਬਲੌਗ ਇੱਕ ਵੀਡੀਓ ਦਾ ਅੱਜ ਐਂਡ ਕਰਤਾ ਹਨਾ। ਤੇ ਹੁਣ ਅੱਜ ਵਿਆਹ ਦੀ ਉਧਰੋਂ ਵਿਆਹ ਚੋਂ ਅੱਜ ਕੰਮ ਹੋ ਗਿਆ, ਰੋਟੀ ਰੂਟੀ ਬਣਾ ਕੇ ਉਧਰ ਅੱਜ ਮਿਲਣੀ ਵਾਲੇ ਆਏ ਸੀਗੇ। ਤੇ ਹੁਣ ਮੈਂ ਘਰੇ ਆ ਗਈ ਸੀਗੀ, ਸਾਰੀਆਂ ਹੀ ਹੁਣ ਘਰੇ ਆਈ ਅਸੀਂ ਸ਼ਾਮ ਜੇ ਨੂੰ। ਤੇ ਹਾਂ ਹਾਂ ਸੀ ਆ ਕੇ ਮੈਂ ਸਬਜ਼ੀ ਬਣਾਈ, ਸਬਜ਼ੀ ਮੰਮੀ ਨੇ ਕੱਟਤੀ ਸੀਗੀ ਦਿਨੇ, ਤੇ ਸਬਜ਼ੀ ਬਣਾਤੀ, ਆਟਾ ਗੁੰਨਤਾ, ਦੁੱਧ ਮੇਰਾ ਸਵੇਰ ਦਾ ਹੀ ਉਬਾਲਿਆ ਪਿਆ ਸੀਗਾ ਤੇ ਇਹਦਾ ਮਲਾਈਆ ਮਲੂਈਆ ਉਤਾਰਤੀ ਆ। ਹੁਣ ਮੈਂ ਨਾ ਆਪਣੇ ਨਵਾਂ ਸੈੱਟ ਪਿਆ ਤੇ ਉਹਦੇ ਸ਼ਗਨ ਆਪਾਂ ਕਹੀਏ ਹਨਾ ਵੀ ਦੀਵਾ ਜਿਹੜਾ ਲਾਉਣੇ ਹੁੰਦੇ ਆ, ਜੋਤ ਬੱਤੀ ਦੀਵਾ ਲਾਵਾਂਗੇ ਤੇ ਉਹ ਲਾਦਾ। ਹਾਂਜੀ, ਉਧਰ ਪਿਆ ਸੈੱਟ, ਸਲੇਟਾ ਚਾਦਰਾਂ ਜਿਹੜੀਆਂ ਉਦੋਂ ਦੇਖ ਕੇ ਆਏ ਸੀਗੇ, ਅੱਜ ਮਿਸਤਰੀ ਆਇਆ ਤੇ ਆਵੇਂ ਦੀਵਾਲੀ ਨੂੰ ਨਾ ਇੱਥੇ ਸਾਂਭ ਕੇ ਰੱਖਦੇ ਸੀਗੇ ਸਾਰੇ ਇਕੱਠੇ ਕਰਕੇ, ਹੁਣ ਫਿਰ ਲੋੜ ਪੈ ਜਾਂਦੀ ਆ। ਤੇ ਉਦੋਂ ਵੀ ਉਰੇ ਚਲ ਐ ਸਾਂਭੀ ਹੋਈ ਚੀਜ਼ ਦਾ ਹੁੰਦਾ, ਪਹਿਲਾਂ ਮੈਂ ਸਟੋਰ 'ਚ ਰੱਖਤੇ ਸੀ, ਉਦੋਂ ਸਟੋਰ ਉਹ ਕਰਿਆ ਤਾਂ ਮੈਂ ਚੱਕ ਕੇ ਦੁਬਾਰਾ ਇੱਥੇ ਰੱਖ ਲਿਆ ਸੈਲਫ ਤੇ। ਫਿਰ ਪਿੱਛੇ ਜਿਹੜਾ ਆਪਣਾ ਸੈੱਟ ਤਿਆਰ ਹੋ ਗਿਆ, ਇਹੋ ਜਿਹਾ ਸਮਾਨ ਚੱਲ ਉੱਥੇ ਸੈੱਟ ਹੋ ਜਾਇਆ ਕਰੂਗਾ। ਤੇ ਬੱਤੀ ਮੈਂ ਕਰ ਲਈ ਤਿਆਰ, ਹੁਣ ਦੀਵਾ ਲਾ ਲਾ, ਫਿਰ ਉਸ ਤੋਂ ਬਾਅਦ ਰੋਟੀ ਖਾਵਾਂਗੇ। ਰੋਟੀ ਫਿਰ ਮੈਂ ਨਾ ਅੱਜ ਅਸੀਂ ਰੋਟੀ ਨੂੰ ਲੇਟ ਹੋ ਗਈ ਮੇਰੇ ਉੱਧਰ ਜਾਣ ਕਰਕੇ, ਚਲੋ ਕੋਈ ਗੱਲ ਨਹੀਂ, ਪਹਿਲਾਂ ਇਹ ਸ਼ਗਨ ਜ਼ਰੂਰੀ ਆ ਹਨਾ ਕਰਨਾ। ਤੇ ਲਾਏ ਹੋਣੇ ਆ ਜੋਤ ਬੱਤੀ ਆਪਾਂ ਤਿਆਰ ਕਰ ਲਈ ਤੇ ਚੱਲਦੇ ਆ ਹੁਣ। ਆਹ ਦੇਖ ਲਓ, ਬਾਕੀ ਸਵੇਰੇ ਦਿਖਾਵਾਂਗੇ।
ਹਨੇਰਾ, ਉਹ ਚਾਨਣ ਜੇ ਚ ਹੀ ਲਾ ਦਾਂਗੇ।
ਆਹ ਵਾਲਾ ਜਿਹੜਾ ਸੈੱਟ ਆਪਣਾ ਬਣਿਆ। ਤੇ ਹੁਣ ਇੱਥੇ ਮੈਂ ਜੋਤ ਲਾਉਣੀ ਆ, ਕੱਟ ਲਓ ਹੁਣ, ਕੱਟ ਲਓ ਜੀ। ਆਪਾਂ ਇੱਟ ਜੀ ਠੀਕ ਕਰਕੇ ਉਹ ਤੇ ਲਾ ਦਿੰਦੇ ਹਾਂ ਜੋਤ।
ਟੇਢਾ ਜ਼ਿਆਦਾ ਹੋ ਗਿਆ।
ਹਮ ਲਓ ਜੀ, ਹੁਣ ਕੱਟ ਕੇ ਫੇਰ ਲਾ ਲਓ ਦੁਬਾਰਾ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ ਸਤਨਾਮ
ਵਾਹਿਗੁਰੂ।
ਵਾਹਿਗੁਰੂ। ਬੱਤੀ ਆਪਾਂ ਕਰਤੀ ਤੇ ਚਲੋ ਦੇਖੋ ਆਹ ਵਾਲਾ ਸੈੱਟ ਬਣ ਗਿਆ ਆਪਣਾ।
ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ ਦੇਖਦੇ ਹੋ ਤੇ ਰਿਸਪੌਂਸ ਦਿੰਦੇ ਹੋ, ਤੇ ਵਾਹਿਗੁਰੂ ਸਭ ਨੂੰ ਤਰੱਕੀਆਂ ਬਖਸ਼ੇ ਹਨਾ, ਖੁਸ਼ ਰੱਖੇ। ਹੁਣ ਬਸ ਰੋਟੀ ਰੂਟੀ ਬਣਾ ਕੇ ਖਾਂਦੇ ਆ, ਬਾਕੀ ਬਲੌਗ ਕੱਲ ਨੂੰ ਕੰਟੀਨਿਊ ਕਰਾਂਗੇ। ਤੇ ਵਿਆਹ ਕਰਕੇ ਨਾ ਬਲੌਗਾਂ ਦਾ ਵੀ ਉਹ ਹੋ ਗਿਆ, ਜਿਵੇਂ ਜਿਵੇਂ ਬਣੀ ਜਾਂਦੇ ਨੇ ਆਪਾਂ ਅਪਲੋਡ ਕਰੀ ਜਾਂਦੇ ਆ। ਤੇ ਚਲੋ ਰੋਟੀ ਦੀ ਮੇਰੀ ਸਾਰੀ ਤਿਆਰੀ ਹੋਈ ਪਈ ਆ, ਬਸ ਮੈਂ ਬਣਾ ਦਾਂ। ਥੱਕ ਗਏ, ਥੱਕੇ ਪਏ ਆ। ਇਹ ਤੁਸੀਂ ਮੂਰੇ ਕਲਿੱਪਾਂ ਦੇਖੀਆਂ ਨੇ ਹਨਾ, ਉਹ ਪਹਿਲਾਂ ਦੀਆਂ ਨੇ, ਦੋ ਤਿੰਨ ਦਿਨ ਹੋ ਗਏ ਤੇ ਦੋ ਦਿਨ ਪਹਿਲਾਂ ਦੀਆਂ ਨੇ। ਜਿਹੜਾ ਆਪਣੇ ਆਹ ਵਾਲੀ ਪਿਆ ਸੀਗਾ ਹਨਾ ਬਰਾਂਡਾ, ਉਸ ਦਿਨ ਦੀਆਂ ਨੇ। ਤੇ ਹੁਣ ਅੱਜ ਤੋਂ ਨਵਾਂ ਜਿਹੜੀ ਵੀਡੀਓ ਸਟਾਰਟ ਕਰ ਰਹੇ ਹਾਂ। ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ। ਤੇ ਮੈਂ ਧੂਰੀ ਜਾ ਕੇ ਆਉਣਾ, ਦੇਖੋ ਆਹ ਵਾਲੀ ਬੋਲਣਾ, ਇਹਦਾ ਇੱਕ ਤਾਂ ਕਲਰ ਚੇਂਜ ਕਰਕੇ ਲੈ ਕੇ ਆਉਣਾ ਤੇ ਇੱਕ ਦੋ ਹੋਰ ਕਲਰ ਲੈ ਕੇ ਆਉਣੇ ਨੇ। ਤੇ ਮੰਮੀ ਨੂੰ ਕਾਹਲ ਲੱਗੀ ਪਈ ਸੀ ਵੀ ਮੈਂ ਬਣਾਵਾਂ, ਮੈਂ ਕਿਹਾ ਚੱਲ ਵਿਆਹ ਲੰਘ ਲੈਣ ਦੋ, ਇਹ ਰੁਕ ਜਾ, ਇਹਦੇ ਕਰਕੇ ਰੁਕ ਗਏ ਸੀ। ਜਸਨੀਤ ਦੀ ਹਨਾ ਕਾਕੇ ਵਾਲੀ ਉਹ ਬਣਾਉਣੀ ਆ ਜਾਕਟ, ਉਹਦਾ ਕਲਰ ਲੈ ਕੇ ਆਉਣਾ। ਇੱਕ ਮੰਮੀ ਨੂੰ ਆ ਮੇਰਾ ਲਿਆਂਦਾ ਹੋਇਆ ਕਲਰ ਪਸੰਦ ਨਹੀਂ ਸੀ, ਉਹ ਕਹਿੰਦੇ ਵੀ ਬਦਲ ਲਿਆਇਓ। ਤੇ ਹੁਣ ਬਾਕੀ ਵੀਡੀਓ ਅੱਗੇ ਆਪਾਂ ਕੰਟੀਨਿਊ ਕਰਾਂਗੇ। ਚਲੀ ਵੀਡੀਓ ਇੱਥੋਂ ਸਟਾਰਟ ਕਰਦੇ ਹਾਂ। ਕੱਲ ਸਮਾਨ ਲਿਆਂਦਾ ਨਾ, ਉਹ ਵੀ ਆਪਾਂ ਸ਼ੇਅਰ ਕਰਾਂਗੇ। ਤੇ ਮੰਮੀ ਬਾਹਰ ਆ, ਮੰਮੀ ਨੂੰ ਖੜੇ ਕਰਕੇ ਦੇਖਦੇ ਆ, ਡਾਕਟਰ ਆਇਆ ਹੋਇਆ। ਮੈਂ ਜਸਨੀਤ ਨੂੰ ਨਵਾ ਕੇ ਆਈ ਆ ਹੁਣ।
ਖੜ ਜਾ, ਤੂੰ ਇੱਧਰ ਹੀ ਰੱਖ ਦੇ।
ਇਹ ਤੁਹਾਨੂੰ ਲੱਗਦਾ ਕੋਈ। ਇਹ ਤੇ ਕੱਪੜਾ ਧਰ ਦੇ ਤੇ ਦੋਨੇ ਬਾਹਾਂ ਦਾ ਭਾਰ ਦੇ ਲੈ ਸਕੰਜੇ ਤੇ।
ਸਕੰਜੇ ਨਾਲ ਨਹੀਂ ਸੀ ਠੀਕ ਆਇਆ
ਖੜ ਜਾ।
ਹੈ ਮੈਂ ਸਕੰਜੇ ਨਾਲ।
ਨਹੀਂ ਨਹੀਂ, ਉਹ ਬਾਅਦ ਚ ਦੇ ਦਾਂਗੇ ਸਕੰਜਾ ਵੀ ਫਿਰ।
ਦੂਆ ਪਾਸਾ ਕਰੇ ਮੂਰੇ ਪੁੱਤ, ਆਹ ਪਾਸਾ ਕਰ ਮੂਰੇ।
ਲੈ ਲੈ ਲੈ।
ਇੱਧਰ ਫੜ ਕੇ ਰੱਖੇ ਲੈ ਇਹਨੂੰ।
ਲੈ ਲੈ, ਮੈਂ ਇਧਰ ਇਧਰੋਂ ਨਾ ਤੂੰ ਚਿੰਤਾ ਕਰ ਜਮੀ।
ਪਹਿਲਾਂ ਉਦੋਂ ਤਾਂ ਬਹੁਤ ਵਧੀਆ ਘੁੰਮ ਗਈ ਸੀ ਮੰਮੀ।
ਹਾਂ,
ਪਹਿਲਾਂ ਮੈਂ ਵੀਰੇ ਕਰਕੇ ਦੇਖਿਆ ਸੀ ਖੜੇ, ਇੱਧਰ ਮੰਜੇ ਤੇ ਹੋਏ ਸੀ, ਉਦੋਂ ਤਾਂ ਬਹੁਤ ਵਧੀਆ ਕਦਮ ਚੱਕ ਲਈ ਸੀ।
ਤਾਂ ਹੀ ਕਹਿੰਦੇ ਵੀ ਇਹਨਾਂ ਨੂੰ ਬਾਹਾਂ।
ਕਰਾਂ ਖੜੀ ਹੋ, ਖੜੀ ਨਾ ਆ ਜਾ। ਉਹ ਪੈਰ ਤਾਂ ਤੇਰਾ ਹੈ।
ਲੈ ਹੁਣ ਕੁਰਸੀ ਗਾਹਾਂ ਰੂੜੀ ਜਾਵਾਂਗੇ ਅਸੀਂ, ਕੋਈ ਨਹੀਂ, ਹੌਲੀ ਹੌਲੀ।
ਫਿਰ ਜੇ ਮੈਂ ਭਲਾ ਡਿੱਗਣ ਲੱਗੀ ਫੇਰ?
ਲੈ,
ਐਂ ਕਿਵੇਂ ਡਿੱਗਣ ਦੇਵਾਂਗੇ ਮੈਂ, ਤਿੰਨ ਜਾਣੇ ਆ।
ਡਿੱਗਦੀ ਨਹੀਂ ਕੁਰਸੀ ਤੇ, ਮੂਹਰ ਨੂੰ ਹੋ ਜੀ ਬਸ।
ਲੈ,
ਮੰਜਾ ਖਿੱਚ ਦੂਗੀ ਸਰਬੀ ਮੰਜਾ।
ਹਾਂ ਹਾਂ ਹੋ ਕਦਮ ਚੱਕ, ਕਦਮ ਚੱਕ
ਮਾੜਾ ਜਿਹਾ ਖਿੱਚ, ਮਾੜਾ ਜਿਹਾ, ਮਾੜਾ।
ਲੈ ਲੈ ਲੈ, ਉਹ ਸਰਬੀ ਮੰਜਾ ਮਗਰ ਕਰ ਦੂ ਤੇਰੇ, ਜੇ ਡਿੱਗਣ ਨਹੀਂ ਦਿੰਦੇ, ਬਿਠਾ ਲਾਂਗੇ ਉਹਦੇ ਤੇ।
ਕਰ ਦਿੰਨੀ ਆ।
ਲੈ ਚੱਕ ਪੈਰ, ਚੱਕ ਉਹ ਚੱਕ, ਦੇਖ ਲਾ
ਆਹ ਪੈਰ ਤਾਂ ਚੱਕਿਆ ਜਾਂਦਾ, ਆਹ ਨਹੀਂ ਚੱਕਿਆ ਜਾਂਦਾ।
ਚੱਕਿਆ ਜਾਊ।
ਜ਼ੋਰ, ਹੋਰ ਕੋਸ਼ਟ ਕਰ। ਚੱਲ ਚੱਲ ਚੱਲ, ਕੋਈ ਨਹੀਂ।
ਨਹੀਂ,
ਐਂ ਘੁਮਾ ਮਾੜੀ ਮਾੜੀ ਦੋਨੇ, ਐਂ ਘਸਰਾ ਕੇ ਗਾਹਾਂ ਕਰਕੇ ਦੇਖ ਲੈ।
ਮੂਹਰੇ ਨੂੰ ਨਹੀਂ ਹੁੰਦਾ, ਪਾਸੇ ਨੂੰ ਤਾਂ ਰਿਸਕ ਜਾਂਦਾ।
ਹਾਂ ਹਾਂ,
ਪਾਸੇ ਨੂੰ ਕਰਕੇ ਪਰਲੇ ਪਾਸੇ ਨੂੰ ਘੁਮਾ ਕੇ ਦੇਖ ਲਾ ਮੈਂ।
ਹੁਣ ਖੜੇ ਹੋ ਤੁਸੀਂ, ਤੁਹਾਨੂੰ ਕਿੱਥੋਂ ਸੁਣਨ ਲੱਗ ਰਿਹਾ, ਕਿੱਥੋਂ ਕਿੱਥੋਂ?
ਜਿੱਧਰ ਨੂੰ ਘੁੰਮਦਾ
ਭਾਰੀ ਭਾਰੀ ਲੱਗਦਾ ਗਾਹਾਂ ਜਦੋਂ ਮੈਂ ਤੁਰਦੀ ਨਾ, ਸੁਣਦਾ ਵੀ ਨਹੀਂ ਮੈਨੂੰ ਇੰਨਾ ਪਤਾ ਲੱਗਦਾ ਵੀ ਉਂਗਲਾਂ ਉਂਗਲਾਂ ਸੁਣਨ ਨੇ।
ਕੱਲਾ ਪੈਰ ਸੁਣਨ ਲੱਗਦਾ ਹੈਗਾ?
ਜਦੋਂ ਮਗਰੋਂ ਅੱਡੀ ਚੱਕਦੀਆਂ ਜਾਨੀ, ਲੱਤ ਨਹੀਂ ਐ ਚੱਕੀ ਜਾਂਦੀਆਂ ਆ ਤੇ ਆਹ ਚੱਕੀ ਜਾਂਦੀ ਆ।
ਤੇ ਆਹ ਚੀਜ਼ ਉਰੇ ਉਰੇ ਤਾਂ ਨਹੀਂ,
ਇਹਦੇ
ਨਾ ਨਾ,
ਆਹ ਤਾਂ ਨਹੀਂ?
ਹੋ ਸਕਦਾ ਮੈਂ ਨਹੀਂ ਲੱਕ ਤੇ ਲਾ ਕੇ
ਉਰੇ ਤਾਂ ਕੋਈ ਦਰਦ ਨਹੀਂ।
ਮੰਮੀ ਉਧਰਲੇ ਪਾਸੇ ਨੂੰ ਘੁਮਾ ਕੇ ਦੇਖ, ਉਧਰ ਨੂੰ ਪਰੇ ਨੂੰ, ਜਿੱਧਰ ਨੂੰ ਘੁੰਮਦਾ ਕੁਰਸੀ ਉਧਰ ਕਰ ਲੈਨੇ ਆਪਾਂ।
ਦੇਖ ਲੈਣਾ ਆਪਾਂ। ਉਧਰ ਨੂੰ ਜਿੱਧਰ ਨੂੰ ਘੁੰਮਦਾ ਘੁਮਾ ਲੈ। ਲੈ
ਉਧਰ ਨੂੰ ਘੁਮਾ ਕੇ ਦੇਖ।
ਚੱਕਿਆ ਨਹੀਂ ਨਾ ਜਾਂਦਾ, ਪੈਰ ਨਹੀਂ ਚੱਕਿਆ ਜਾਂਦਾ ਪੁੱਤ। ਇਹ ਤੇ ਕਿਹੜਾ ਜ਼ਿਆਦਾ ਹੋਇਆ ਨਹੀਂ ਘੁੰਮਦਾ।
ਨਹੀਂ ਦੇ ਪੈਰ ਉਧਰ ਨੂੰ ਘੁੰਮੂਗਾ, ਉਧਰ ਨੂੰ ਘੁੰਮੂ।
ਇਹਨੂੰ ਹੱਥ ਪਾਓ ਜੀ,
ਇਹਨੂੰ ਹੱਥ ਪਾ। ਹਾਂ,
ਦੋਨਾਂ ਨੂੰ।
ਮੈਂ ਡਿੱਗੂਗੀ ਬਾਈ, ਮੇਰਾ ਪੈਰ
ਨਹੀਂ
ਨਹੀਂ ਡਿੱਗਦੀ, ਨਹੀਂ
ਮੰਜਾ
ਨਹੀਂ, ਡਿੱਗਣ ਡੁਗਣ ਵਾਲਾ ਕੋਈ ਨਹੀਂ।
ਡਿੱਗਦੀ।
ਆਵੇ ਹੁਣ ਰਿਸਕਦਾ ਨਹੀਂ ਪੈਰ, ਨਾ ਪੈਰ ਨਹੀਂ ਰਿਸਕਦਾ, ਮੈਂ ਡਿੱਗੂ।
ਹੂੰ ਚੱਲ ਖੜਤਾ ਵਧੀਆ ਟਾਈਮ ਗਈ ਨਾ, ਇਹ ਵੀ ਬਹੁਤ ਹੈ।
ਹਾਂ, ਖੜ ਤਾਂ ਗਈ।
ਬਿਠਾ ਲਓ।
ਆਹ ਪੈਰ ਹੀ ਨਹੀਂ ਹਿਲਦਾ, ਆਹ ਤਾਂ ਹਿਲਦਾ।
ਜਦੋਂ ਤੂੰ ਮੰਮੀ ਖੜਨ ਲੱਗ ਗਈ ਨਾ, ਇਹਦਾ ਲੱਕ ਜਦੋਂ ਫੜਕੀ ਬਸ ਖੜਨਾ ਰੋਜ਼ ਹੈ ਤੈਂ, ਕਿਉਂ ਜੀ?
ਖੜਤਾ ਜਾਂਦੀ ਆ, ਭਾਵੇਂ ਕਾਇ ਜਾਂ ਖੜਾ ਲਾਉਣੇ ਜਾਈ ਖੜਤਾ।
ਪੈਰ ਕਸਰਾ ਕੇ ਹਿਲਾਉਣਾ ਚਲਾਉਣਾ ਬਸ, ਕੱਲੇ ਪੈਰ ਤੇ ਭਾਰ ਦੇ ਇਹਦੇ ਤੇ,
ਐ ਤੇ ਕੱਲੇ ਤੇ ਦੇਖ ਦੇਖ ਮੈਂ।
ਇਹ ਤਾਂ ਭਾਰ
ਕੱਲੇ ਤੇ ਭਾਰ ਦੇ। ਹਾਂ
ਹਾਂ, ਜਿਹੜਾ
ਤਾਂ ਆਜੂ, ਹਿਲਦਾ ਨਹੀਂ।
ਦੇ ਤਾਂ ਸਹੀ ਨਾ, ਲੈ ਕੱਲੇ ਤੇ ਭਾਰ ਦੇ ਕੇ ਇਹਨੂੰ ਇਹਨੂੰ ਹਿਲਾ ਚਲਾ, ਕਿਉਂ ਜੀ?
ਫਿਰ ਆਈ ਹਿੱਲਣ ਲੱਗੂਗਾ, ਆਈ ਹਿੱਲਣ ਲੱਗੂ।
ਇੱਕ ਤਾਂ ਸਰੀਰ ਇਹ ਨਾ ਕੰਮ ਦਾ ਸਰੀਰ
ਆਪੇ ਸਰੀਰ 'ਚ ਸਾਰਾ ਕੁਝ ਹੈ, ਜਿਵੇਂ ਆਪਦੇ ਦਿਮਾਗ ਨੂੰ ਮੈਸੇਜ ਦੇਵੇਂਗੀ ਉਹੀ ਕੁਝ ਹੋਣਾ।
ਨਹੀਂ ਨਹੀਂ, ਚੱਲ ਹੁਣ ਖੜੀ ਤਾਂ ਹੋਣ ਲੱਗ ਗਈ ਨਾ, ਪਹਿਲਾਂ ਤਾਂ ਖੜੀ ਵੀ ਨਹੀਂ ਦੀ ਹੁੰਦੀ ਤੂੰ।
ਐ ਤਾਂ ਭਾਰ ਤਾਂ ਆਜੂ, ਹਿਲਦਾ ਨਹੀਂ।
ਕੱਲੇ ਤੇ ਆਉਂਦਾ ਬਸ, ਇਹ ਤੇ ਦਿਆ ਕਰ।
ਹਾਂ,
ਹੁਣ ਤੈਨੂੰ ਐਂ ਲੱਗਦਾ ਲੱਕ ਤਾਂ ਨਹੀਂ ਦਰਦ, ਲੱਕ ਤੱਕ ਕੋਈ ਚੀਜ਼ ਜਾਂਦੀ ਹੋਵੇ?
ਨਾ, ਲੱਕ ਲੁੱਕ ਚ ਕਿਤੇ ਨਹੀਂ ਨਾ।
ਹੁਣ ਇਹ ਤੇ ਕੱਲੇ ਤੇ ਦੇ, ਉਹਨੂੰ ਚੱਕ ਤਹਾਂ, ਉਹਨੂੰ ਤਹਾਂ ਚੱਕ, ਦੇਖ ਗੋਸ਼ਟ ਊਂ ਕਸਰਾ ਅੱਡੀ ਤੇ ਭਾਰ ਦੇ, ਅੱਡੀ ਤੇ, ਅੱਡੀ ਤੇ ਭਾਰ ਨਹੀਂ ਦਿੱਤਾ,
ਇਹ ਤਾਂ ਤਾਂ ਨਹੀਂ ਚੱਕਿਆ ਜਾਂਦਾ ਨਾ, ਨਾ ਜਮੀ ਨਹੀਂ ਚੱਕਿਆ ਜਾਂਦਾ, ਨਹੀਂ ਨਾ।
ਖੜੇ ਹੋਣਾ ਮੈਂ।
ਬਾਅਦ ਚ ਹੋ ਜੂ, ਸ਼ਾਮ
ਹੁਣ ਮੇਰਾ ਸਰੀਰ
ਹਾਂ,
ਨੂੰ ਕਰ ਲਾਂਗੇ ਕੋਈ ਨੀ।
ਹੈ ਨਹੀਂ ਕੋਈ, ਅੰਦਰੋਂ ਹੀ ਸਰੀਰ ਹੀ ਉਹ ਹੈ।
ਮੈਂ ਤੂੰ ਆਈ ਜਾਂਦਾ ਨਹੀਂ ਦੇਖ ਜੂ, ਪੈ ਜਾਓ ਫਿਰ, ਪੈ ਜਾਓ, ਕੋਈ ਨਹੀਂ, ਪੈ ਜਾਓ। ਗਰਦਨ ਸੀਟ ਤੇ ਫਿਰ ਗਾਲਾਂ ਕੱਢਦੀ, ਆਹ ਐ ਕਰਤੀ, ਐ ਕਰਤੀ, ਆਹ ਕੰਮ ਸੀ, ਗਰਦਨ ਵੀ ਐਂ ਚੱਕ ਕੇ ਧਰਦੇ ਤੇ ਸੀ, ਆਹ ਹਾਲਤ ਸੀ। ਹੁਣ ਆਹ ਤਾਂ ਗੱਲ ਹੀ ਕੀ ਐ।
ਇਹ ਤਾਂ ਖੜਨ ਲੱਗ ਗਿਆ ਮੰਨ ਲਓ।
ਹਾਂ, ਆਹ ਬਾਹਾਂ ਐਂ ਕਰਦੇ ਫਿਰ ਇਹਦੀਆਂ, ਫਿਰ ਇਹਨੂੰ ਪਾਸਾ ਦਬਾਉਂਦੇ, ਬਹੁਤ ਜੋ ਸੰਘਰਸ਼ ਜਾਣੀ ਲੜਿਆ ਐ ਮੰਨ ਲਓ। ਤੇ ਹੁਣ ਤਾਂ ਅੱਗੇ ਮਾੜਾ ਜਿਹਾ ਗਿੱਟਾ ਹੀ ਐ, ਹੁਣ ਤਾਂ ਗੱਲ ਹੀ ਕੁਛ ਨਹੀਂ, ਹੁਣ ਤਾਂ ਤੂੰ ਕਾਇਮ ਰਹਿ ਜਾਣੀ।
ਪਤਾ ਐਵੇਂ ਆ ਨਾ, ਮੇਰਾ ਸਰੀਰ ਅੰਦਰੋਂ ਕੰਬਣਾ ਦਾ ਇੰਨੇ ਚ ਕੰਬਣਾ।
ਹਾਂ,
ਕੁਛ ਨਹੀਂ ਹੋਇਆ। ਹਾਂ,
ਮਿੱਟੀ ਬਣ ਗਿਆ ਨਾ, ਸਰੀਰ ਮਿੱਟੀ ਬਣ ਗਿਆ।
ਸਰੀਰ ਵਿਹਲਾ ਹੈ ਨਾ। ਹਾਂ, ਸਰੀਰ ਦੋ ਸਾਲ ਦਾ ਵਿਹਲਾ ਹੈ, ਹੁਣ ਕੋਈ ਨਹੀਂ।
ਹੁਣ ਆ ਕੁਰਸੀ ਤੇ ਨਜ਼ਾਰੇ ਲੈ ਲਏ, ਹੁਣ ਨਹੀਂ ਇਹ ਕੁਰਸੀ ਤੈਨੂੰ ਮਿਲਦੀ, ਹੁਣ ਤੇਰੀ ਕੁਰਸੀ ਜਾਊਗੀ।
ਹਾਂ, ਹੁਣ ਇਹ ਛਡਾ ਦੇ ਹੁਣ ਤੇਰੀ ਕੁਰਸੀ। ਹਾਂ,
ਕੁਰਸੀ ਤਾਂ ਵਗ ਜਾ, ਮੈਂ ਉੱਠਣ ਲੱਗ ਜਾਂਦੀ ਫਿਰ ਤਾਂ ਆਪ ਜੀ ਉੱਠਿਆ ਪਿਆ।
ਆਹ ਕੁਰਸੀ ਪੈ ਲਓ ਤੁਸੀਂ, ਬੈਗ ਇੱਧਰ ਧਰ ਦਿੰਦੇ ਹਾਂ ਅਸੀਂ।
ਕੋਈ
ਇਹਦੇ ਤਾਂ ਇਹ ਨਜ਼ਾਰੇ ਨੇ। ਚਲੋ ਜੀ, ਜਿੱਧਰ ਨੂੰ ਜੀ ਕਰਿਆ ਚਲੋ ਜੀ।
ਨਹੀਂ ਤੂੰ ਆਹ ਕੰਮ ਕਰਕੇ ਸਾਨੂੰ ਚਾਹ
ਫਿਰ ਅੱਜ
ਜੀ।
ਉਹ ਤਾਂ ਜਿਵੇਂ ਦੋ ਟਾਈਮ ਕਰ ਲਓ ਟਕੋਰ ਆ ਜਿਹੜੀ ਉਹ ਪਾਣੀ 'ਚ
ਠੀਕ ਹੈ ਜੀ,
ਠੀਕ ਹੈ ਵੀਰੇ,
ਪਾ ਕੇ,
ਹਾਂਜੀ।
ਠੀਕ ਹੈ,
ਤਾਂ ਜਿੰਨਾ ਕਰੋਗੇ ਫਾਇਦਾ ਹੀ ਆ ਉਹਦਾ।
ਕੋਈ ਅੱਕ ਦੇ ਜਾਂ ਨਿੰਮ ਦੇ ਪੱਤੇ ਪੁੱਤੇ ਪਾਈਏ ਵਿੱਚ?
ਠੀਕ ਹੈ।
ਨਿੰਮ ਦੇ ਪਾ ਸਕਦੇ ਹੋ।
ਨਿੰਮ ਦੇ ਪਾ ਲਈਏ, ਅੱਕ ਦੇ ਵੀ ਕਹਿੰਦੇ ਹੁੰਦੇ ਤੇ ਅੱਗੇ ਵੈਸੇ ਪਾ ਲਾਂਗੇ।
ਨੂਣ ਚ ਫੜਕੜੀ ਵੀ ਚੰਗੀ ਹੁੰਦੀ ਹੈ,
ਸਰੋਂ ਦਾ ਤੇਲ ਹੂੰ, ਬਸ ਠੀਕ ਹੈ।
ਤੇਲ ਦੀ ਤਾਂ ਬਸ ਲੋੜ ਨਹੀਂ।
ਇਹ ਚੀਜ਼ਾਂ ਦੀ ਤਾਂ ਦੋ ਵਾਰ ਕਰ ਉਹ।
ਫੜਕੜੀ ਤੇ ਨੂਣ ਬਹੁਤ ਚੰਗਾ ਹੁੰਦਾ।
ਹੁਣੀ ਬਾਲਣਾ ਪਾਣੀ ਬਾਲ ਕੇ ਵੀ ਹੁਣ ਆਪਾਂ ਇੱਕ ਵਾਰ ਬੰਨਾਂਗੇ ਇਹਨੂੰ।
ਹਾਂ ਹਾਂ ਹਾਂ,
ਨਾ, ਉਹ ਤਾਂ ਬਾਅਦ ਚ ਕਰ ਦਿਓ, ਤੁਸੀਂ ਸ਼ਾਮ ਨੂੰ ਕਰਿਓ।
ਠੀਕ ਹੈ,
ਸ਼ਾਮ ਨੂੰ, ਹੁਣ ਤਾਂ ਮਾਲਸ਼ ਹੋਈ ਹੋਈ ਹੈ ਨਾ,
ਹਾਂਜੀ।
ਠੀਕ ਹੈ।
ਸ਼ਾਮ ਨੂੰ ਅੰਦਰ ਕਰਕੇ ਪਲੇਟ ਲਾਂਗੇ ਪੈਰ।
ਪੈਣ ਵੇਲੇ ਕਰ ਦਿਆਂਗੇ।
ਹਾਂ, ਪੈਣ ਵੇਲੇ ਮੰਨ ਲਓ ਘੰਟਾ ਅੱਧਾ ਘੰਟਾ ਕਰਨੀ ਹੈ।
ਹੁਣ ਜਦੋਂ ਠੀਕ ਆ, ਹੁਣ ਇੱਕ ਵਾਰ ਆਪਾਂ ਹੀ ਬੰਨਦਾ ਕਿ ਜਦੋਂ ਅੰਦਰ ਲੈ ਕੇ ਜਾਣਾ ਹੋਊ ਉਦੋਂ ਪਹਿਲਾਂ ਇੱਕ ਵਾਰ ਟਕੋਰ ਕਰ ਲਈਏ।
ਨਹੀਂ,
ਹਾਂ, ਨਹੀਂ, ਹੁਣ ਨਹੀਂ ਕਰਨਾ, ਸ਼ਾਮ ਨੂੰ ਕਰਨਾ।
ਹਾਂ, ਕੱਲ ਨੂੰ?
ਸ਼ਾਮ ਨੂੰ,
ਅੱਛਾ, ਸ਼ਾਮ ਨੂੰ।
ਉਹ ਤੁਸੀਂ ਸੁਬਾਹ ਸ਼ਾਮ ਕਰਦੇ ਕਰੋ।
ਹਾਂ, ਅਸੀਂ ਇਹਨਾਂ ਨੂੰ ਸ਼ਾਮ ਨੂੰ ਹੀ ਅੰਦਰ ਲੈ
ਸੁਬਾਹ ਸ਼ਾਮ
ਉਹ ਚੀਜ਼ ਤੁਸੀਂ ਸੁਬਾਹ ਸ਼ਾਮ ਹੀ ਕਰਨੀ ਹੈਗੀ।
ਕੇ ਜਾਵਾਂਗੇ। ਨਿੰਮ ਦੇ ਪੱਤੇ ਪਾ ਲਈਏ, ਹੋਰ ਕਾਹਦੇ ਪਾ ਲਈਏ?
ਅੱਕ ਦੇ।
ਨਿੰਮ ਪਾ ਲਿਓ, ਫਟਕੜੀ ਪਾ ਲਿਓ, ਨੂਣ ਪਾ ਲਿਓ,
ਅੱਛਾ, ਠੀਕ ਹੈ,
ਠੀਕ ਹੈ, ਠੀਕ ਹੈ ਵੀਰੇ।
ਤਿੰਨੇ ਚੀਜ਼ਾਂ ਬਹੁਤ ਨੇ।
ਠੀਕ ਹੈ।
ਉਹ ਵੀ ਠੰਡੇ ਹੋ ਜਾਂਦੇ।
ਲੂਣ ਵਾਲੀ ਰੋਟੀ ਨਾਲ ਵੀ ਬਹੁਤ ਫਰਕ ਪਿਆ।
ਪੈਂਦਾ ਜੀ ਉਹਦੇ ਨਾਲ।
ਹਾਂ ਹਾਂ, ਉਹਦੇ ਨਾਲ ਸੋਜ ਨੂੰ ਬਹੁਤ ਹਨਾ ਜੀ ਫਰਕ ਪਿਆ ਜੀ।
ਹਾਂ,
ਮੇਰੀ ਲਾਈਫ ਹੀ ਹੈ ਮਸ਼ੀਨ, ਮਸ਼ੀਨ ਲਾਇਆ ਮੈਂ ਚਾਹ ਕਰ ਲਾਂ। ਜਸਨੀਤ ਨਵਾ ਕੇ ਅੰਦਰ ਬਿਠਾਤੀ ਤੇ ਡਾਕਟਰ ਆਇਆ ਨਹੀਂ ਪਿਆ। ਜਸਨੀਤ ਨਹਾ ਕੇ ਨਹਾ ਨੂੰ ਕੇ ਕੰਬਲ ਚ ਲਿਪਟਿਆ ਪਿਆ, ਫੋਨ ਫੋਨ ਦਿੱਤਾ ਹੋਇਆ। ਕੱਲ ਚ ਜਾਂਦੇ ਵੀ ਬਾਰੇ ਹਵਾ ਚ ਫਿਰੂਗੀ ਤੇ ਨਵਾ ਨੂੰ ਕੇ ਫਿਰ ਮੈਂ ਦਸ ਵੀਹ ਮਿੰਟ ਅੰਦਰ ਹੀ ਬਿਠਾ ਦਿੰਨੀ ਆ। ਦੀ ਥੈਰੇਪੀ ਕਰਾ ਕੇ ਹਟੇ ਸੀ, ਇਹਨੇ ਨਗਰ ਕੀਰਤਨ ਆ ਗਿਆ, ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆ।
ਕਰ ਲਈ ਦੀ ਮੈਂ ਐਂ ਆ ਸਕਦੀ ਉਹ ਦਰਸ਼ਨ ਕਰ ਲਈਏ।
ਹੁਣੀ ਥੈਰੇਪੀ ਕਰਾ ਕੇ ਹਟੇ ਸੀ ਆਪਾਂ।
ਵੱਧ ਤੋਂ ਵੱਧ ਜਾਂਦੀ ਹੈ।
ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਹੂੰ।
ਹਾਂ, ਵਾਹਿਗੁਰੂ ਹੈ। ਇੱਧਰ ਇੱਧਰ ਆਓ ਬਾਬਾ ਜੀ। ਅਹ ਗੁਪਤ ਦਾਨ ਹੀ ਕਰਦੇ ਆ।
ਹੂੰ।
ਮੈਨੂੰ ਦੇ ਦਿਓ ਦਸ ਰੁਪਈਏ ਜੇ ਹੈਗੇ ਨੇ, ਨਹੀਂ ਮੈਂ ਕੱਢ ਲਏ ਮੈਂ।
ਤੁਸੀਂ ਕੱਢ ਲਓ ਨਾ।
ਬਸ ਇਹ ਤੋਂ ਪਿਆ ਦੀ। ਮੈਂ ਮੰਮੀ ਨੂੰ ਦੇ
ਸਾਫ਼ ਕਰ।
ਪੈਸੇ ਨਹੀਂ ਤਾਂ ਦੇ ਦਾਂਗਾ।
ਸ਼ਹੀਦਾਂ ਦੀ ਯਾਦ ਵਿੱਚ ਲੱਗਣਗੇ ਮੇਲੇ, ਸ਼ਹੀਦਾਂ ਦੀ ਯਾਦ ਵਿੱਚ ਲੱਗਣਗੇ ਮੇਲੇ।
ਲੈ ਫੜਾ। ਫੜ ਲੈ।
ਕਿਉਂਕਿ ਸਾਧ ਸੰਗਤ ਜੀ, ਇਹ ਦੁਨੀਆ ਤੋਂ ਜਾ ਕੇ ਵੀ ਜਿਉਂਦੇ ਹੈ। ਦੁਨੀਆ ਜਿਉਂਦਿਆਂ ਜਿਉਂਦਿਆਂ ਵੀ ਸਭ ਤੋਂ ਜਾਂਦੀ ਹੈ, ਲੇਕਿਨ ਸ਼ਹੀਦ ਦਾ ਦਰਜਾ ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨ ਦਰਸ਼ਨ ਪਾਇਆ। ਜਿਉਂਦੇ ਉਹ ਵੇਖੇ ਨੇ, ਉਹ ਜਿਉਂਦੇ ਵੇਖੇ ਗਏ ਆ ਜਿਹੜੇ ਧਰਮ ਲਈ ਮਰਦੇ। ਉਹ ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਉਹਨਾਂ ਦਾ ਦੁਨੀਆ ਤੇ ਨਾਮ ਰੋਸ਼ਨ ਰਹਿੰਦਾ ਹੈ। ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ, ਦੁਨੀਆ ਉਹਨਾਂ ਦੀ ਕਬਰਾਂ ਤੇ ਦੀਵੇ ਜਗਾਉਂਦੀ ਹੈ। ਇਸ ਲਈ ਪੰਜ ਨਗਰਾਂ ਦਾ ਨਗਰ ਕੀਰਤਨ ਆਏ ਸਾਲ ਆਪਾਂ ਸ਼ਹੀਦਾਂ ਦੀ ਪ੍ਰੇਰਨਾ ਸਾਨੂੰ ਜੋ ਉਦਮ ਉਪਰਾਲਾ ਵਰਤਦੇ ਨੇ।
ਅੱਜ ਬਹੁਤ ਚਿਰ ਬਾਅਦ ਨਗਰ ਕੀਰਤਨ ਦੇ ਦਰਸ਼ਨ ਹੋਏ ਨੇ ਨਾ। ਵੀਰੇ, ਤੁਹਾਨੂੰ ਪ੍ਰਸ਼ਾਦ ਮਿਲ ਜੀ। ਮੰਮੀ ਨੂੰ ਪ੍ਰਸ਼ਾਦ ਦਿੱਤਾ, ਡਾਕਟਰ ਨੂੰ ਪ੍ਰਸ਼ਾਦ ਦਿੱਤਾ, ਵੀਰੇ ਨੂੰ, ਤੇ ਰਵਨੀਤ ਦਾ ਰੱਖ ਦਿੰਨੇ ਆ। ਤੇ ਬਹੁਤ ਵਧੀਆ ਦਰਸ਼ਨ ਮੇਲਾ ਹੋਇਆ ਬਾਬਾ ਜੀ ਦਾ।